ਬਹੁਤ ਵੱਡੀ ਖਬਰ Khabarwaale T V ਤੇ ਇਸ ਵੇਲੇ ਦੱਸਣ ਲੱਗਿਆ, Bikram Majithia ਦੇ ਘਰ ਤਾਂ ਰੇਡ ਹੋਈ, ਪਰ ਰੇਡ ਤੋਂ ਬਾਅਦ ਮਜੀਠੀਆ ਦਾ ਬਿਆਨ ਜੋ ਸਾਹਮਣੇ ਆਇਆ, ਉਹਨਾਂ ਨੇ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਨੂੰ ਸਵਾਲਾਂ ਦੇ ਕਟਹਿਰੇ 'ਚ ਖੜਾ ਕਰ ਦਿੱਤਾ। ਕਈ ਸਵਾਲ ਉਹਨਾਂ ਨੇ ਚੱਕੇ ਨੇ, ਲੇਕਿਨ ਦੂਜੇ ਪਾਸੇ ਪੰਜਾਬ ਦੇ ਵਿੱਚ ਲਗਭਗ ਪੱਚੀ ਥਾਵਾਂ ਤੇ ਜਿਹੜੀ ਹੈ ਇਸ ਵੇਲੇ ਛਾਪੇਮਾਰੀ ਚੱਲ ਰਹੀ ਆ। Amritsar ਦੀ Bikram Majithia ਦੀ ਰਿਹਾਇਸ਼ ਦੇ ਨਾਲ ਨਾਲ Chandigarh ਦੀ ਰਿਹਾਇਸ਼ ਤੇ ਵੀ ਛਾਪੇਮਾਰੀ ਵਿਜੀਲੈਂਸ ਵੱਲੋਂ ਕੀਤੀ ਜਾ ਰਹੀ ਆ ਤੇ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਇਹ ਮੁਹਿੰਮ ਦੇ ਤਹਿਤ ਕਿਹਾ ਜਾ ਰਿਹਾ, ਸੂਤਰਾਂ ਹਵਾਲੇ ਤੋਂ ਜੋ ਖਬਰ ਆ ਰਹੀ ਆ ਕਿ ਉਸ ਦੇ ਤਹਿਤ ਇਸ ਛਾਪੇਮਾਰੀ ਨੂੰ ਅੰਜਾਮ ਦਿੱਤਾ ਜਾ ਰਿਹਾ ਤੇ ਜਿੰਨਾ ਵੀ ਜਿਹੜੀ ਨਸ਼ਾ ਤਸਕਰੀ ਦੇ ਕੰਮ ਨਾਲ ਕਮਾਈ ਹੋਈ ਜਿਹੜੀ ਕਾਲੀ ਕਮਾਈ ਆ, ਉਹਨੂੰ ਲੈ ਕੇ ਜਿਹੜੀ ਆ ਉਹ ਛਾਪੇਮਾਰੀ ਕੀਤੀ ਜਾ ਰਹੀ ਆ, ਕਿਉਂਕਿ ਵਕਤ-ਵਕਤ ਤੇ Bikram Majithia ਤੇ ਕਥਿਤ ਤੌਰ ਤੇ ਇਲਜ਼ਾਮ ਲੱਗਦੇ ਰਹੇ ਨੇ ਨਸ਼ਾ ਤਸਕਰੀ ਦੇ ਸੰਬੰਧ ਦੇ। ਤੇ ਇਸੇ ਮਸਲੇ ਦੇ ਸੰਬੰਧ ਦੇ ਵਿੱਚ ਕਿਉਂਕਿ Bikram Majithia ਦਾ ਨਾਲ ਦੇ ਨਾਲ ਤੁਸੀਂ ਟਵੀਟ ਵੀ ਵੇਖ ਰਹੇ ਹੋ, ਅਸੀਂ ਤੁਹਾਨੂੰ ਸਵੇਰ ਤੋਂ ਸਾਰੀਆਂ ਹੀ ਚੀਜ਼ਾਂ ਅਪਡੇਟਾਂ ਦੱਸ ਰਹੇ ਨੇ, ਲੇਕਿਨ ਹੁਣ ਇਸੇ ਸੰਬੰਧ ਦੇ ਵਿੱਚ ਜਿਹੜੇ ਜੀਵਨ ਜੋਤ ਕੌਰ ਨੇ Amritsar ਦੇ ਹਲਕੇ ਤੇ ਉਸ ਹਲਕੇ ਤੋਂ ਬਿਲੋਂਗ ਕਰਦੇ ਨੇ ਜਿੱਥੇ ਉਹਨਾਂ ਨੇ ਕਾਫੀ ਵੱਡੇ ਧੁਰੰਦਰਾਂ ਨੂੰ ਵੀਹ ਸੌ ਬਾਈ ਦੇ ਵਿੱਚ ਮਾਤ ਦਿੱਤੀ ਸੀ ਤੇ ਉਹਨਾਂ ਦਾ ਜਿਹੜਾ ਸੰਬੰਧ ਮਜੀਠੀਆ ਹਲਕੇ ਨਾਲ ਵੀ ਹੈ। ਜੀਵਨ ਜੋਤ ਜੀ, ਬਹੁਤ ਬਹੁਤ ਸਵਾਗਤ ਹੈ Khabarwaale T V ਤੇ।
ਸਤਿ ਸ਼੍ਰੀ ਅਕਾਲ ਜੀ, thank you ਤੁਹਾਡਾ।
ਸਭ ਤੋਂ ਪਹਿਲਾ ਸਵਾਲ ਇਹੀ ਲਵਾਂਗਾ ਕਿ ਜੋ ਕਿਸ ਅੱਜ ਰੇਡ ਹੋਈ ਹੈ, ਉਸ ਤੋਂ ਬਾਅਦ ਜੋ ਬਿਆਨ ਨਿਕਲ ਕੇ ਸਾਹਮਣੇ ਆ ਰਹੇ ਨੇ, ਵੀਡੀਓ ਤੁਸੀਂ ਵੀ ਵੇਖਣੀ ਹੋਈ ਨਹੀਂ, ਤੁਸੀਂ ਕੀ ਕਹੋਗੇ ਇਸ ਸੰਬੰਧ ਦੇ ਵਿੱਚ?
ਦੇਖੋ, ਪਹਿਲੀ ਗੱਲ ਤਾਂ ਮੈਂ ਇਹ ਕਹਿਣੀ ਚਾਹੁੰਦੀ ਹਾਂ ਕਿ ਪੂਰਾ ਪੰਜਾਬ ਇਹ ਗੱਲ ਜਾਣਦਾ ਕਿ ਪੰਜਾਬ 'ਚ ਨਸ਼ਾ ਨਸ਼ਾ ਜਾਂ ਨਸ਼ੇ ਦਾ ਜਿਹੜਾ ਕਾਰੋਬਾਰ ਹੈ ਉਹ ਕਿਹਨੇ ਸ਼ੁਰੂ ਕੀਤਾ।
ਜੀ।
ਇਹਦੇ 'ਚ ਮੈਨੂੰ ਕੋਈ ਵੱਖਰਾ ਨਾਂ ਲੈਣ ਦੀ ਜਾਂ ਸਾਡੀ ਪਾਰਟੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕੁਛ ਚੀਜ਼ਾਂ ਨੇ। ਜਿਸ ਦਿਨ ਅਸੀਂ ਯੁੱਧ ਨਸ਼ੇ ਵਿਰੁੱਧ ਸ਼ੁਰੂ ਕੀਤਾ, ਅਸੀਂ ਸਭ ਨੂੰ ਇਹ ਕੀਤਾ ਕਿ ਇਹ ਸਾਡੀ ਜਿਹੜੀ ਮੁਹਿੰਮ ਹੈ ਇਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਵਾਲੀ ਮੁਹਿੰਮ ਹੈ, ਸਾਡਾ ਇਹਦੇ ਵਿੱਚ ਸਾਥ ਦਿਓ, ਔਰ ਬਹੁਤ ਲੋਕਾਂ ਨੇ ਸਾਡਾ ਸਾਥ ਦਿੱਤਾ।
ਜੀ।
ਮੈਨੂੰ ਬਹੁਤ ਦੁੱਖ ਹੈ, ਇਹ ਤਾਂ ਚਲੋ ਅੱਜ ਇਹ ਕਾਰਵਾਈ ਹੋ ਗਈ। ਮੈਂ ਪਿਛਲੇ ਦੋ ਤਿੰਨ ਦਿਨ ਤੋਂ ਨੋਟ ਕਰ ਰਹੀ ਹਾਂ ਕਿ ਮਜੀਠੀਆ ਸਾਹਿਬ ਬਿਲਕੁਲ ਵਿਹਲੇ ਹੋ ਕੇ ਵੀਡੀਓਜ਼ ਬਣਾਉਂਦੇ ਆ ਤੇ ਅਪਲੋਡ ਕਰ ਦਿੰਦੇ ਆ, ਐਂਡ ਮੋਸਟਲੀ ਉਹ ਵੀਡੀਓਜ਼ ਮੇਰੇ ਹਲਕੇ ਦੇ ਹੁੰਦੇ ਨੇ, ਔਰ ਜਦੋਂ ਉਹਨਾਂ ਨੂੰ ਘੋਖ ਕੀਤੀ ਜਾਂਦੀ ਹੈ ਤਾਂ ਰਿਐਲਿਟੀ ਕੁਝ ਹੋਰ ਨਿਕਲਦੀ ਹੈ।
ਹੂੰ ਹੂੰ
ਠੀਕ ਹੈ ਨਾ? ਤਾਂ ਮੈਂ ਵੀ ਮਜੀਠੀਆ ਸਾਹਿਬ ਨੂੰ ਤੁਹਾਡੇ ਰਾਹੀਂ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਜਦੋਂ ਅਸੀਂ ਸ਼ੁਰੂ ਕਰਨਾ ਕਿਸੇ ਚੀਜ਼ ਨੂੰ, ਇਹਨਾਂ ਨੇ ਤਾਂ ਸ਼ੁਰੂਆਤ ਇੰਨੇ ਗੰਦ ਵਾਲੀ ਕਰ ਲਈ, ਪਰ ਜੇ ਅਸੀਂ ਇਹਨੂੰ ਅੱਜ ਠੀਕ ਕਰ ਰਹੇ ਹਾਂ, ਜੇ ਅਸੀਂ ਇਹਨੂੰ ਅੱਜ ਕਲੀਨ ਕਰਨਾ ਚਾਹੁੰਦੇ ਹਾਂ, ਇਹਨਾਂ ਨੂੰ ਕਹੋ ਤੁਸੀਂ ਇੰਨੇ ਧੱਕੜ ਲੀਡਰ ਹੋ, ਇੰਨੇ ਧਨਾਢ ਲੀਡਰ ਹੋ, ਆਓ ਸਾਡਾ ਸਾਥ ਦਿਓ। ਜਿੰਨਾ ਬੱਚਿਆਂ ਦੀਆਂ ਫੋਟੋਆਂ ਤੁਸੀਂ ਸੋਸ਼ਲ ਮੀਡੀਆ ਤੇ ਪਾ ਕੇ ਲੋਕਾਂ 'ਚ ਕੀ ਪਤਾ ਨਹੀਂ ਮੈਸੇਜ ਦਿੰਦੇ। ਜਿਹੜੀ ਸੈਕਿੰਡ ਵੀਡੀਓ ਸੀਗੀ, ਜਦੋਂ ਉਹਦੇ ਤੇ ਟੈਸਟ ਕਰਾਇਆ ਗਿਆ ਤਾਂ ਉਹ ਬੰਦੇ ਨੇ ਉਹ he was under the influence of alcohol.
ਜੀ।
ਓਕੇ, ਫਿਰ ਅਸੀਂ ਇੱਕ ਇੱਕ ਜ਼ਿੰਮੇਵਾਰੀ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ ਕੀ ਸਾਡਾ ਇਹ ਫਰਜ਼ ਬਣਦਾ ਕਿ ਅਸੀਂ ਲੋਕਾਂ ਨੂੰ ਮਿਸਗਾਈਡ ਕਰੀਏ? ਸੋ ਇਹ ਇਹ ਸਾਰੇ ਲੋਕ ਜਾਣਦੇ ਨੇ ਕਿ ਇੰਟਰਨੈਸ਼ਨਲ you know drug ਤਸਕਰ ਆ ਕੇ ਇਹਨਾਂ ਦੇ ਘਰੇ ਰਹਿੰਦੇ ਰਹੇ, ਲੋਕ ਦੱਸਦੇ ਨੇ।
ਹੂੰ।
ਠੀਕ ਹੈ, ਤੁਸੀਂ ਪੁਲਿਸ ਦੇ ਕਿਸੇ ਆਫੀਸਰ ਨੂੰ ਆਫ the record ਪੁੱਛ ਲਓ, ਉਹ ਤੁਹਾਨੂੰ ਦੱਸ ਦੇਣਗੇ ਕਿ ਆਪਣੀ ਕਾਰ ਦੇ ਵਿੱਚ ਨਸ਼ਾ ਇਹ ਟਰਾਂਸਪੋਰਟ ਕਰਦੇ ਰਹੇ ਕਿ ਨਹੀਂ ਕਰਦੇ ਰਹੇ।
ਹੂੰ
ਇਹਨਾਂ ਨੇ ਮੰਤਰੀ ਰਹਿ ਕੇ, ਤੁਸੀਂ ਦੇਖੋ ਇਹਨਾਂ ਦੇ ਐਸੈਟਸ ਦੇਖੋ ਮੰਤਰੀ ਰਹਿ ਕੇ।
ਹੂੰ
ਮੈਂ ਮੈਂ ਵੀ ਖੁਦ ਮਜੀਠੇ ਤੋਂ ਆ, ਮੇਰੇ ਇਨ-ਲਾਜ਼ ਮਜੀਠੇ ਦੇ ਨੇ, ਮੈਂ ਵੀ ਇਹਨਾਂ ਦੀ ਬੈਕਗ੍ਰਾਉਂਡ ਜਾਣਦੀ ਹਾਂ, ਕੌਣ ਕਿੰਨਾ ਕੁ ਮਜੀਠੀਆ ਹੈ, ਕਿੰਨੇ ਕੁ ਅਸੀਂ ਇੱਥੇ ਰਹੇ ਹਾਂ ਤੇ ਕਿੱਥੋਂ ਅਸੀਂ ਆਏ ਹਾਂ, ਮੈਨੂੰ ਇਹ ਸਾਰੀ ਡਿਟੇਲ ਪਤਾ ਹੈ।
ਹੂੰ ਨਹੀਂ ਹੁਣ
ਹਾਂ, ਮੈਂ ਇਹ ਵੀ ਮੈਂ ਇਹ ਵੀ ਕਹਿਣਾ ਚਾਹੁੰਦੀ ਹਾਂ ਕਿ ਅੱਜ ਤੱਕ ਕਿਸੇ ਵੀ ਸਰਕਾਰ ਨੇ ਇਹਨਾਂ ਨੂੰ ਹੱਥ ਨਹੀਂ ਪਾਇਆ। ਸੋ ਅੱਜ ਪੰਜਾਬ ਦੇ ਲਈ ਇਹ ਵੱਡਾ ਦਿਨ ਹੈ, ਲੋਕਾਂ ਨੂੰ ਖੁਸ਼ ਹੋਣਾ ਚਾਹੀਦਾ ਕਿ ਅਸੀਂ ਇੰਨੀ ਹਿੰਮਤ ਕੀਤੀ, ਸਾਡੀ ਸਰਕਾਰ ਨੇ ਇੰਨੀ ਜੁਰਤ ਦਿਖਾਈ ਹੈ ਸਾਨੂੰ। ਬਾਕੀ ਇਹ ਸਾਰੇ ਜਾਣਦੇ ਨੇ, ਲੋਕ ਜਾਣਦੇ ਨੇ ਕਿ ਨਸ਼ਾ ਕਿਹਨੇ ਸਟਾਰਟ ਕੀਤਾ ਸੀ, ਪਰ ਮੈਂ ਫਿਰ ਤੁਹਾਡੇ ਰਾਹੀਂ ਇੱਕ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਮਜੀਠੀਆ ਸਾਹਿਬ, ਜ਼ਿੰਮੇਵਾਰੀ ਦੇ ਨਾਲ ਆਪਾਂ ਆਓ ਇਹਨਾਂ ਬੱਚਿਆਂ ਨੂੰ ਅਡਾਪਟ ਕਰੀਏ। ਦਸ ਬੱਚੇ ਤੁਸੀਂ ਅਡਾਪਟ ਕਰੋ। ਤੁਸੀਂ ਮੈਨੂੰ ਦੱਸ ਸਕਦੇ ਹੋ ਕਿ ਅਸੀਂ ਕਿੰਨੇ ਬੱਚਿਆਂ ਨੂੰ ਲਿਜਾ ਕੇ ਟ੍ਰੀਟਮੈਂਟ ਕਰਾਇਆ? ਤੁਸੀਂ ਮੈਨੂੰ ਦੱਸ ਸਕਦੇ ਹੋ ਕਿੰਨੇ ਪਰਿਵਾਰ ਰੀਹੈਬਿਲਿਟੇਟ ਕਰਾਏ? ਸਿਰਫ ਵੀਡੀਓ ਪਾਉਣਾ ਸਾਡੀ ਜ਼ਿੰਮੇਵਾਰੀ ਹੈ? ਨੋ।
ਜੀ ਅੱਛਾ, ਲੇਕਿਨ ਦੂਜੇ ਪਾਸੇ ਇਹਨਾਂ ਨੇ ਇੱਕ ਟਵੀਟ ਕੀਤਾ, ਉਹਦੇ ਵਿੱਚ ਟਵੀਟ ਦੀ ਇਹਨਾਂ ਨੇ ਜਿਹੜੀ ਚੌਥੀ ਲਾਈਨ ਲਿਖੀ ਆ ਉਹਦੇ ਵਿੱਚ ਆਰੋਪ ਲਗਾਇਆ ਕਿ ਭਗਵੰਤ ਮਾਨ ਜੀ ਤੁਹਾਡੀਆਂ ਧਮਕੀਆਂ ਮੈਨੂੰ ਚੁੱਪ ਨਹੀਂ ਕਰਵਾ ਸਕਦੀਆਂ। ਪੂਰਾ ਟਵੀਟ ਮੈਂ ਤੁਹਾਨੂੰ
ਮੇਰੀ ਸੁਣੋ, ਮੈਂ ਤੁਹਾਨੂੰ ਸੌਰੀ, ਮੈਂ I am sorry to cut you in between, ਪਰ ਇਹਨਾਂ ਦੇ ਟਵੀਟਸ ਇਹੋ ਜਿਹੇ ਹੀ ਹੁੰਦੇ ਨੇ। ਇਹ now it is like hitting below the belt. ਕਿਸੇ ਦੇ ਪਰਸਨਲ ਵੀਡੀਓਜ਼ ਚੱਕ ਲਏ, ਇਹ ਚੰਗੇ ਲੀਡਰ ਦੀਆਂ ਨਿਸ਼ਾਨੀਆਂ ਹੁੰਦੀਆਂ ਨੇ?
ਹੂੰ
ਇਹ ਇਦਾਂ ਕਰੀਦਾ, ਧਮਕੀਆਂ ਦੇ ਲੀਆਂ, ਐਵੇਂ ਲਲਕਾਰੇ ਮਾਰ ਲਏ, this is not done. ਆਪਾਂ let us talk on issues. ਮੈਂ ਫਿਰ ਇਸ਼ੂ ਤੇ ਆਉਣੀ ਆ ਕਿ ਸਾਡੀ ਜਿਹੜੀ ਇਹ ਮੁਹਿੰਮ ਹੈਗੀ ਹੈ ਪਾਰਟੀਬਾਜ਼ੀ ਤੋਂ ਉੱਥੇ ਉੱਪਰ ਉੱਠ ਕੇ ਮੁਹਿੰਮ ਹੈਗੀ ਹੈ। ਇਹਨਾਂ ਨੇ ਕਿਉਂ ਸਾਥ ਨਾ ਦਿੱਤਾ? ਇਹਨਾਂ ਨੇ ਇਹ ਕਿਉਂ ਵੀਡੀਓਜ਼ ਪਾ ਪਾ ਕੇ ਆਪਣਾ ਫਰਜ਼, ਵੀਡੀਓਜ਼ ਪਾਉਣਾ ਆਪਣਾ ਫਰਜ਼?
ਹੂੰ
ਜੀ, ਮੇਰੇ ਦੋ ਦਿਨ ਪਹਿਲੇ ਦੀ ਗੱਲ ਦੱਸਦੀ ਸੀ ਮੈਂ ਤੁਹਾਨੂੰ। ਠੀਕ ਹੈ, ਅਸੀਂ ਮੈਂ ਤਾਂ ਕਹਿੰਦੀ ਹਾਂ ਕਿ ਇਹ ਅੱਜ ਪੰਜਾਬ ਦੇ ਲਈ ਬਹੁਤ ਵੱਡਾ ਦਿਨ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਦਾ ਜਿਹੜਾ ਯੂਥ ਹੈ ਉਹਨੂੰ ਉਹਨੂੰ ਬਰਬਾਦ ਕਰਨ ਤੋਂ ਰੋਕਣ ਲਈ ਸਾਡੀ ਸਰਕਾਰ ਬਹੁਤ ਸਖਤ ਕਦਮ ਲੈ ਰਹੀ ਹੈ। ਇਹ ਵੀ ਉਹਨਾਂ ਚੋਂ ਇੱਕ ਕਦਮ ਹੈ ਅੱਜ।
ਹੂੰ ਚਲੋ, ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ ਤੇ ਆਪਣਾ ਕੀਮਤੀ ਵੇਲਾ ਦੇਣ ਦੇ ਲਈ। ਪਰ ਲਗਾਤਾਰ ਇਸ ਮਸਲੇ ਤੇ ਸਿਆਸਤ ਗਰਮਾਈ ਹੋਈ ਆ। Amritsar ਦੀ Bikram Majithia ਜੀ ਜੋ ਰਿਹਾਇਸ਼ ਆ, ਉੱਥੇ ਪੁਲਿਸ ਨੇ ਬੈਰੀਕੇਡਿੰਗ ਕਰ ਦਿੱਤੀ ਆ। Bikram Majithia ਦੇ ਸਮਰਥਕ, ਸ਼ਿਰੋਮਣੀ ਅਕਾਲੀ ਦਲ ਦੇ ਸਮਰਥਕ Amritsar ਦੀ ਰਿਹਾਇਸ਼ ਦੇ ਬਾਹਰ ਇਕੱਠੇ ਹੋ ਰਹੇ ਨੇ। ਸ਼ਿਰੋਮਣੀ ਅਕਾਲੀ ਦਲ ਦੇ ਲੀਡਰ ਵੀ ਤੱਤੇ ਨੇ ਕਿ ਇਸ ਤਰੀਕੇ ਦੀ ਰੇਡ ਹੋਈ ਆ, ਸਿਆਸੀ ਜਿਹੜਾ ਉਹ ਪੂਰਾ ਘਟਨਾਕ੍ਰਮ ਇਸ ਨੂੰ ਬਣਾਇਆ ਜਾ ਰਿਹਾ। ਪਰ ਦੂਜੇ ਪਾਸੇ ਜੋ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਆ ਕਿ ਇਹ ਜਿਹੜੀ ਰੇਡ ਆ ਉਹ ਸਿਰਫ ਤੇ ਸਿਰਫ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਉਹ ਕੀਤੀ ਗਈ ਆ ਤੇ ਪੰਜਾਬ ਦੀਆਂ ਲਗਭਗ ਪੱਚੀ ਥਾਵਾਂ ਤੇ ਜੋ ਸੂਤਰ ਦੱਸਦੇ ਨੇ ਇਹ ਰੇਡ ਚੱਲ ਰਹੀ ਆ।